ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਜਦੋਂ ਉਹਨਾਂ ਨੂੰ ਠੀਕ ਲੱਗਿਆ ਵੀ ਹੁਣ ਦੱਸ ਦੇਣਾ ਚਾਹੀਦਾ ਤਾਂ ਕੁੰਵਰ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸਨ, ਤਾਂ ਸੋਚਿਆ ਚਲੋ ਥੋੜਾ ਸਮਾਂ ਹੋਰ ਰੁਕ ਜਾਂਦੇ ਹਾਂ, ਦੋਵੇਂ ਪਿਓ ਪੁੱਤਰਾਂ ਨੂੰ ਇਕੱਠੇ ਹੀ ਦੱਸ ਦੇਵਾਂਗੇ। ਪਰ ਕੁੰਵਰ ਦਾ ਵਿਆਹ ਕਰਕੇ ਹਵੇਲੀ ਦੇ ਰੰਗ ਢੰਗ ਬਦਲਣੇ ਸ਼ੁਰੂ ਹੋ ਗਏ। ਅੰਮਾ ਨੂੰ ਹਵੇਲੀ ਚੋਂ ਕੱਢ ਦਿੱਤਾ ਗਿਆ। ਰਾਣਾ ਪ੍ਰਤਾਪ ਦੇ ਪਿਤਾ ਦੀ ਅਚਾਨਕ ਮੌਤ ਹੋਣ ਕਾਰਨ ਮਾਤਾ ਜੀ ਵੀ ਗੁੰਮਸੁੰਮ ਰਹਿਣ ਲੱਗੇ, ਜੋ ਕਿ ਕੁਝ ਦੱਸਣ ਦੀ ਹਾਲਤ ਵਿੱਚ ਨਹੀਂ ਸਨ। ਦੋ ਮਹੀਨਿਆਂ ਬਾਅਦ ਬੈੱਡ ਤੇ ਪਏ ਉਹ ਵੀ ਚੱਲ ਵਸੇ। ਫਿਰ ਹਵੇਲੀ ਵਿੱਚ ਕੁੰਵਰ ਦੀ ਮਾਂ ਦਾ ਭੇਤ ਪਾ ਕੇ ਦੁਰਗਾ ਨੇ ਆਪਣਾ ਰਾਜ ਚਲਾਉਣ ਦੀ ਸੋਚ ਕੇ ਰਾਣਾ ਪ੍ਰਤਾਪ ਨੂੰ ਆਪਣੇ ਵੱਸ 'ਚ ਕਰਦੀ ਰਹੀ। ਉਸ ਨੂੰ ਉਸ ਦਾ ਵਿਦੇਸ਼ੀ ਵਪਾਰ ਫਿਰ ਸ਼ੁਰੂ ਕਰਵਾ ਦਿੱਤਾ ਤੇ ਆਪ ਧਨ ਜੋੜਨ ਲੱਗੀ। ਕੁੰਵਰ ਨੂੰ ਮਾਂ ਵਰਗਾ ਸਿੱਧਰਾ ਸਾਬਤ ਕਰ ਦਿੰਦੀ ਤਾਂ ਜੋ ਜ਼ਿੰਮੇਵਾਰੀ ਦੀ ਕੁੰਜੀ ਉਸਦੇ ਹੱਥ ਰਹੇ ਤੇ ਖੁਦ ਐਸ਼ ਕਰਦੀ ਰਹੇ। ਬੇਸ਼ੱਕ ਰਾਣਾ ਪ੍ਰਤਾਪ ਨੇ ਬਹੁਤਾ ਧਨ ਕਮਾ ਲਿਆ ਸੀ, ਪਰ ਜ਼ਿਆਦਾ ਸਮਾਂ ਬਾਹਰ ਰਹਿਣ ਕਰਕੇ ਹਵੇਲੀ ਨੂੰ ਓਨਾ ਸਮਾਂ ਨਹੀਂ ਦੇ ਪਾਇਆ ਜਿੰਨਾ ਦੇਣਾ ਚਾਹੀਦਾ ਸੀ। ਤਾਂ ਹੋ ਸਕਦਾ ਕੁਝ ਰਾਜ ਉਸ ਨੂੰ ਅੱਜ ਪਤਾ ਹੁੰਦੇ। ਫਿਰ ਅੰਮਾ ਨੇ ਕਿਹਾ, ਡੋਰਾ ਸੁਰੰਗ ਦੇ ਦੂਸਰੇ ਦਰਵਾਜ਼ੇ ਵਾਲੀ ਤਾਂ ਮੈਨੂੰ ਕੋਈ ਗੱਲ ਯਾਦ ਹੀ ਨਹੀਂ, ਹੋ ਸਕਦਾ ਮੇਰੇ ਸਾਹਮਣੇ ਨਾ ਹੋਈ ਹੋਵੇ। ਉਧਰ ਦੁਰਗਾ ਨੇ ਰਾਣਾ ਪ੍ਰਤਾਪ ਦੇ ਪੈਰੀਂ ਹੱਥ ਲਾਏ, ਕੁੰਵਰ ਤੇ ਬੱਚਿਆਂ ਨੂੰ ਲੈ ਕੇ ਸੀਮਾ ਸਮੇਤ ਉੱਥੋਂ ਤੁਰਨ ਲੱਗੀ। ਕੁੰਵਰ ਵੀ ਸੋਚ ਰਿਹਾ ਸੀ, ਚਲੋ ਕੁਝ ਤਾਂ ਉਸ ਨੂੰ ਪਤਾ ਲੱਗੇਗਾ ਉੱਥੇ ਜਾ ਕੇ। ਮੂਹਰੇ ਲੱਗੀ ਦੁਰਗਾ ਨੇ ਜਦ ਹੌਲੀ-ਹੌਲੀ ਆਪਣਾ ਪੈਰ ਹਵੇਲੀ ਚੋਂ ਬਾਹਰ ਰੱਖਿਆ ਤਾਂ ਰਾਣਾ ਪ੍ਰਤਾਪ ਨੂੰ ਇੱਕਦਮ ਖੰਘ ਛਿੜ ਗਈ। ਉਹ ਮੁਸਕਰਾਈ ਤੇ ਮਨ ਹੀ ਮਨ ਆਪਣੇ ਆਪ ਨੂੰ ਬੋਲੀ, ਹੁਣ ਸ਼ੁਰੂ ਹੋਵੇਗਾ ਖੇਲ। ਸਾਰੇ ਰੁਕ ਕੇ ਰਾਣਾ ਪ੍ਰਤਾਪ ਵੱਲ ਦੇਖਣ ਲੱਗੇ ਤੇ ਦੁਰਗਾ ਵੀ ਭੱਜ ਕੇ ਪਿਤਾ ਜੀ ਪਿਤਾ ਜੀ ਕਰਦੀ ਰਾਣਾ ਪ੍ਰਤਾਪ ਕੋਲੇ ਆ ਬੈਠੀ ਤੇ ਪਾਣੀ ਮੰਗਾਉਣ ਲਈ ਰੌਲਾ ਪਾਉਣ ਲੱਗ ਪਈ। ਕੰਵਰ ਵੀ ਭੱਜ ਕੇ ਆਇਆ, ਦੇਖਿਆ ਕਿ ਰਾਣਾ ਪ੍ਰਤਾਪ ਦਾ ਚਿਹਰਾ ਖੰਘ ਨਾਲ ਲਾਲ ਹੋ ਗਿਆ। ਕੁਝ ਸਮਾਂ ਇਸੇ ਤਰ੍ਹਾਂ ਹੀ ਹੋਇਆ, ਖੰਘ ਕਾਰਨ ਪਾਣੀ ਕਿੱਥੋਂ ਲੰਘਣਾ ਸੀ। ਦਸ ਮਿੰਟ ਤੱਕ ਖੰਘ ਰੁਕੀ ਤਾਂ ਰਾਣਾ ਪ੍ਰਤਾਪ ਨੇ ਸਾਹ ਲੈ ਕੇ ਪਾਣੀ ਪੀਤਾ। ਦੁਰਗਾ ਦਾ ਨਾਟਕ ਸ਼ੁਰੂ ਹੋ ਗਿਆ। ਪਿਤਾ ਜੀ, ਪਿਤਾ ਜੀ, ਤੁਸੀਂ ਠੀਕ ਤਾਂ ਹੋ? ਕੀ ਹੋ ਗਿਆ? ਰਾਣਾ ਪ੍ਰਤਾਪ ਹਾਲੇ ਕੋਈ ਬੋਲਣ ਦੀ ਹਾਲਤ ਵਿੱਚ ਨਹੀਂ ਸੀ। ਦੁਰਗਾ ਨੇ ਕਿਹਾ, ਹੁਣ ਅਸੀਂ ਕਿਤੇ ਨਹੀਂ ਜਾਣਾ, ਜੇ ਤੁਹਾਡੇ ਸਾਡੇ ਜਾਣ ਮਗਰੋਂ ਸਿਹਤ ਖਰਾਬ ਹੋ ਗਈ ਫਿਰ। ਇਹ ਸੁਣ ਕੰਵਰ ਵੀ ਡਰ ਗਿਆ। ਉਸਨੇ ਦੁਰਗਾ ਨੂੰ ਕਿਹਾ, ਹਾਂ ਸਹੀ ਹੈ, ਚਲੋ ਪਿਤਾ ਜੀ ਆਰਾਮ ਕਰੋ, ਮੈਂ ਡਾਕਟਰ ਨੂੰ ਬੁਲਾਉਣ ਲਈ ਭੇਜਦਾ ਹਾਂ ਕਿਸੇ ਨੂੰ। ਰਾਣਾ ਪ੍ਰਤਾਪ ਨੂੰ ਕਮਰੇ ਵਿੱਚ ਲੇਟਾ ਕੇ ਕੰਵਰ ਨੇ ਡਾਕਟਰ ਨੂੰ ਬੁਲਾਵਾ ਭੇਜ ਦਿੱਤਾ। ਦੁਰਗਾ ਆਪਣੇ ਕਮਰੇ ਵਿੱਚ ਆਪਣੀ ਡਰੈਸ ਬਦਲਣ ਚਲੀ ਗਈ। ਉਹ ਸ਼ੀਸ਼ੇ ਮੂਹਰੇ ਖੜੇ ਹੋ ਕੇ ਹੱਸੀ ਤੇ ਆਪਣਾ ਮੇਕਅਪ ਬਾਕਸ ਚੋਂ ਇੱਕ ਨਿੱਕੀ ਜਿਹੀ ਸ਼ੀਸ਼ੀ ਕੱਢ ਕੇ ਗੁੱਸੇ 'ਚ ਬੋਲੀ ਕਿ ਅੱਗੇ ਤੋਂ ਤਾਂ ਨਹੀਂ ਇਹ ਮੈਨੂੰ ਕਿਤੇ ਜਾਣ ਲਈ ਮਜਬੂਰ ਕਰ ਸਕਦੇ। ਇਹ ਕਹਿ ਕੇ ਉਹ ਡਰੈਸ ਬਦਲ ਹੇਠਾਂ ਰਾਣਾ ਪ੍ਰਤਾਪ ਕੋਲ ਚਲੀ ਗਈ। ਡਾਕਟਰ ਵੀ ਆ ਚੁੱਕਿਆ ਸੀ, ਉਹ ਚੈੱਕਅਪ ਕਰਕੇ ਦਵਾਈ ਦੇ ਕੇ ਚਲਾ ਗਿਆ। ਰਾਣਾ ਪ੍ਰਤਾਪ ਵੀ ਸਮਝ ਗਿਆ ਸੀ ਕਿ ਜ਼ਰੂਰ ਉਸ ਦੀ ਸਿਹਤ ਨਾਲ ਕਿਸੇ ਨੇ ਖਿਲਵਾੜ ਕੀਤਾ, ਨਹੀਂ ਤਾਂ ਉਹ ਕਿਹੜਾ ਬਿਮਾਰ ਹੈ ਜੋ ਅਚਾਨਕ ਉਸ ਦੀ ਹਾਲਤ ਇੰਨੀ ਵਿਗੜੀ। ਉਹ ਤਾਂ ਨਾਟਕ ਹੀ ਕਰ ਰਹੇ ਨੇ।
ਜ਼ਰੂਰ ਦੁਰਗਾ ਨੇ ਆਪਣੇ ਪੇਕੇ ਨਾ ਜਾਣ ਲਈ ਇਹ ਸਭ ਕੀਤਾ ਹੋਵੇਗਾ। ਚਲੋ, ਇਹ ਤਾਂ ਸਾਫ਼ ਹੋਇਆ ਕਿ ਉਹ ਪੇਕੇ ਜਾਣ ਤੋਂ ਕਤਰਾਉਂਦੀ ਹੈ। ਸ਼ਾਮ ਹੋਣ ਤੱਕ ਰੋਜ਼ ਦੀ ਤਰ੍ਹਾਂ ਉਸਨੇ ਇਸ ਘਟਨਾ ਮੰਦਰ ਵਿੱਚ ਅੰਮਾ ਤੇ ਡੋਰਾ ਤੱਕ ਪਹੁੰਚਾ ਦਿੱਤੀ। ਉਹਨਾਂ ਨੂੰ ਵੀ ਪਤਾ ਚੱਲ ਗਿਆ ਕਿ ਉਸਦੇ ਪੇਕੇ ਕੁਝ ਤਾਂ ਗੜਬੜ ਹੈ। ਪਹਿਲਾਂ ਇਸ ਬਾਰੇ ਹੀ ਪਤਾ ਲਾਉਣਾ ਪਵੇਗਾ ਉਹਨਾਂ ਨੂੰ। ਡੋਰਾ ਨੇ ਉਸ ਆਦਮੀ ਨੂੰ ਕਿਹਾ ਕਿ ਉਹ ਮੈਨੂੰ ਅੱਜ ਹੀ ਰਾਣਾ ਪ੍ਰਤਾਪ ਤੋਂ ਇਹ ਪਤਾ ਕਰਕੇ ਦੱਸੇ ਕਿ ਦੁਰਗਾ ਦੇ ਪੇਕੇ ਕਿਸ ਤਰ੍ਹਾਂ ਜਾ ਸਕਦੀ ਹੈ। ਉਹ ਆਦਮੀ ਚਲਾ ਗਿਆ। ਅੰਮਾ ਨੇ ਡੋਰਾ ਨੂੰ ਪੁੱਛਿਆ, ਤੂੰ ਉੱਥੇ ਕੀ ਕਰਨ ਜਾਵੇਂਗੀ, ਉੱਥੇ ਕੀ ਮਿਲੂ? ਤਾਂ ਡੋਰਾ ਨੇ ਦੱਸਿਆ ਕਿ ਕੁਝ ਤਾਂ ਹੈ ਜਿਸ ਕਾਰਨ ਦੁਰਗਾ ਉੱਥੇ ਜਾਣਾ ਨਹੀਂ ਚਾਹੁੰਦੀ। ਕੋਈ ਗੱਲ ਤਾਂ ਪਤਾ ਲੱਗੂ, ਕੀ ਪਤਾ ਕੋਈ ਰਾਜ ਹੀ ਖੁੱਲ ਜਾਵੇ ਜੋ ਸਾਨੂੰ ਨਾ ਪਤਾ ਹੋਵੇ, ਬਸ ਥੋੜਾ ਇੰਤਜ਼ਾਰ ਕਰਨਾ ਚਾਹੀਦਾ ਆਪਾਂ ਨੂੰ। ਉਧਰੋਂ ਆਦਮੀ ਰਾਣਾ ਪ੍ਰਤਾਪ ਕੋਲੇ ਗਿਆ ਤੇ ਡੋਰਾ ਦੀ ਦੁਰਗਾ ਦੇ ਪੇਕੇ ਜਾਣ ਦੀ ਖਾਹਿਸ਼ ਦੱਸੀ। ਦੁਰਗਾ ਦਾ ਪਿਤਾ ਰਾਣਾ ਪ੍ਰਤਾਪ ਦਾ ਦੋਸਤ ਵੀ ਸੀ, ਜਿਸ ਕਾਰਨ ਉਹ ਪਹਿਲਾਂ ਵੀ ਕਈ ਵਾਰ ਉਸ ਕੋਲੇ ਕੋਈ ਕਾਗਜ਼ ਪੱਤਰ ਸਾਂਭਣ ਲਈ ਭੇਜ ਦਿੰਦਾ ਸੀ। ਇਸ ਵਾਰ ਵੀ ਉਸਨੇ ਇੱਕ ਕਾਗਜ਼ਾਂ ਦੀ ਫਾਈਲ ਉਸ ਆਦਮੀ ਨੂੰ ਫੜਾਈ ਤੇ ਕਿਹਾ ਉਹ ਡੋਰਾ ਦੇ ਨਾਲ ਚਲਾ ਜਾਵੇ, ਉਸ ਨੂੰ ਤਾਂ ਰਸਤਾ ਵੀ ਪਤਾ ਸੀ। ਉਸਨੇ ਇੰਝ ਹੀ ਕੀਤਾ। ਅੰਮਾ ਘਰ ਵਾਪਸ ਆ ਗਈ। ਡੋਰਾ ਤੇ ਉਹ ਆਦਮੀ ਆਪਣੇ ਮਕਸਦ ਵੱਲ ਚੱਲ ਪਏ। ਉਹ ਹੌਲੀ-ਹੌਲੀ ਹੀ ਗਏ ਤਾਂ ਜੋ ਉੱਥੇ ਰਾਤ ਰੁਕ ਸਕਣ। ਉੱਥੇ ਪਹੁੰਚੇ ਤਾਂ ਉਹ ਆਸਾਨੀ ਨਾਲ ਅੰਦਰ ਚਲੇ ਗਏ, ਕਿਉਂਕਿ ਪਹਿਲਾਂ ਵੀ ਉਹ ਆਦਮੀ ਆਉਂਦਾ ਜਾਂਦਾ ਰਹਿੰਦਾ ਸੀ, ਤਾਂ ਕਰਕੇ ਸਾਰੇ ਲਗਭਗ ਜਾਣਦੇ ਹੀ ਸਨ। ਉਹਨਾਂ ਦਾ ਘਰ ਵੀ ਹਵੇਲੀ ਵਾਂਗ ਵੱਡਾ ਤੇ ਵਿਸ਼ਾਲ ਸੀ। ਦੁਰਗਾ ਦੇ ਪਿਤਾ ਨੇ ਫਾਈਲ ਲੈ ਕੇ ਸਾਂਭ ਦਿੱਤੀ ਤੇ ਉਹਨਾਂ ਨੂੰ ਬਿਠਾ ਕੇ ਗੱਲਾਂ ਕਰੀਆਂ। ਖਾਣਾ ਖਵਾ ਰਾਣਾ ਪ੍ਰਤਾਪ ਦਾ ਹਾਲ ਚਾਲ ਪੁੱਛਿਆ। ਡੋਰਾ ਬੈਠੀ ਬੈਠੀ ਹੀ ਉਹਨਾਂ ਦੀ ਹਵੇਲੀ ਵੱਲ ਦੇਖਣ ਲੱਗੀ। ਦੁਰਗਾ ਦੀ ਮਾਤਾ ਨੇ ਡੋਰਾ ਬਾਰੇ ਪੁੱਛਿਆ ਤਾਂ ਆਦਮੀ ਨੇ ਕਿਹਾ, ਇਹ ਮੇਰੀ ਭੈਣ ਹੈ, ਇਸ ਨੂੰ ਨਾਨਕੇ ਛੱਡਣ ਜਾਣਾ ਤਾਂ ਨਾਲ ਲੈ ਆਇਆ, ਬਸ ਅਸੀਂ ਚੱਲਦੇ ਹੀ ਹਾਂ। ਉਹ ਉਹਨਾਂ ਨੂੰ ਇੰਨੀ ਰਾਤ ਨੂੰ ਜਾਣ ਤੋਂ ਮਨਾ ਕਰਨ ਲੱਗੇ ਤੇ ਕਿਹਾ, ਇਸ ਸਮੇਂ ਕੁੜੀ ਨੂੰ ਨਾਲ ਲਿਜਾਣਾ ਠੀਕ ਨਹੀਂ। ਡੋਰਾ ਵੀ ਰਾਤ ਦੇ ਬਹਾਨੇ ਡਰਨ ਦਾ ਨਾਟਕ ਕਰਨ ਲੱਗੀ। ਹੋਰ ਕੋਈ ਚਾਰਾ ਵੀ ਤਾਂ ਨਹੀਂ ਸੀ। ਉਹਨਾਂ ਨੇ ਵੀ ਗੈਸਟ ਹਾਊਸ 'ਚ ਰੁਕਣ ਦਾ ਕਹਿ ਦਿੱਤਾ। ਡੋਰਾ ਨੇ ਦੁਰਗਾ ਦੀ ਮਾਂ ਦਾ ਧੰਨਵਾਦ ਕੀਤਾ ਤੇ ਉਸ ਨੂੰ ਹਵੇਲੀ ਦੇਖਣ ਦੀ ਉਤਸੁਕਤਾ ਦਿਖਾਉਣ ਲੱਗੀ। ਡੋਰਾ ਦੇ ਨਾਲ ਆਏ ਆਦਮੀ ਨੇ ਉਸ ਨੂੰ ਡਾਂਟਣ ਦਾ ਨਾਟਕ ਕੀਤਾ, ਪਰ ਦੁਰਗਾ ਦੇ ਪਿਤਾ ਨੇ ਡੋਰਾ ਨੂੰ ਹਵੇਲੀ ਦੇਖਣ ਦੀ ਆਗਿਆ ਦੇ ਦਿੱਤੀ। ਇਸ ਤਰ੍ਹਾਂ ਹੁਣ ਦੁਰਗਾ ਦੀ ਮਾਂ ਨਾਲ ਗੱਲਾਂ ਕਰਦੀ ਉਹਨਾਂ ਦੀ ਹਵੇਲੀ ਵਿੱਚ ਘੁੰਮ ਰਹੀ ਸੀ। ਉੱਥੇ ਲੱਗੀਆਂ ਫੋਟੋਆਂ ਨੂੰ ਧਿਆਨ ਨਾਲ ਦੇਖਦੀ ਉਹਨਾਂ ਬਾਰੇ ਪੁੱਛਣ ਜਾ ਰਹੀ ਸੀ, ਪੁੱਛਦੀ ਜਾ ਰਹੀ ਸੀ। ਅੱਗੇ ਚੱਲ ਕੇ ਤਿੰਨ ਲੜਕੀਆਂ ਦੀ ਫੋਟੋ ਆਈ, ਜਿਸ ਵਿੱਚ ਪਿੱਛੇ ਖੜੀ ਦੁਰਗਾ ਸੀ, ਜੋ ਕਿ ਡੋਰਾ ਨੂੰ ਪਹਿਚਾਣ ਚ ਆ ਗਈ। ਉਸਨੇ ਫਿਰ ਵੀ ਪੁੱਛਿਆ, ਇਹ ਕੌਣ ਨੇ? ਤਾਂ ਦੁਰਗਾ ਦੀ ਮਾਂ ਨੇ ਕਿਹਾ, ਇਹ ਮੇਰੀਆਂ ਬੇਟੀਆਂ ਦੀ ਪਹਿਲਾਂ ਦੀ ਫੋਟੋ ਹੈ। ਡੋਰਾ ਹੈਰਾਨੀ ਨਾਲ, ਤਿੰਨ ਬੇਟੀਆਂ? ਡੋਰਾ ਨੇ ਇਸ ਬਾਰੇ ਕਦੇ ਖਿਆਲ ਨਹੀਂ ਕੀਤਾ ਸੀ। ਉਸਨੇ ਕਦੇ ਉਸ ਉਸਦੇ ਭੈਣ ਭਰਾ ਬਾਰੇ ਹਲੇ ਕਿਸੇ ਨੂੰ ਪੁੱਛਿਆ ਨਹੀਂ ਸੀ। ਤਾਂ ਇੱਧਰ ਉੱਧਰ ਦੇਖਣ ਲੱਗੀ। ਦੁਰਗਾ ਦੀ ਮਾਂ ਨੇ ਕਿਹਾ, ਹੋਰ ਕੁਝ ਨਹੀਂ, ਸਾਡੇ ਤਿੰਨ ਬੇਟੀਆਂ ਦੁਰਗਾ, ਹੇਮਾ ਤੇ ਭੈਰਵੀ ਹੀ ਹਨ। ਤਿੰਨਾਂ ਦਾ ਉਸ ਵਿੱਚ ਬਹੁਤ ਪਿਆਰ ਸੀ। ਇੰਨਾ ਆਖ ਉਹ ਅੱਗੇ ਤੁਰ ਪਏ। ਡੋਰਾ ਨੇ ਫਿਰ ਪੁੱਛਿਆ, ਹੁਣ ਕਿੱਥੇ ਨੇ ਇਹ? ਤਾਂ ਉਹਨਾਂ ਨੇ ਦੱਸਿਆ, ਦੁਰਗਾ ਦਾ ਵਿਆਹ ਹੋ ਚੁੱਕਿਆ, ਹੇਮਾ ਨੂੰ ਥੋੜੇ ਸਮੇਂ ਦਿਨ ਪਹਿਲਾਂ ਵਿਦੇਸ਼ ਭੇਜਿਆ, ਅੱਗੇ ਪੜ੍ਹਨਾ ਚਾਹੁੰਦੀ ਸੀ ਉਹ, ਤੇ ਭੈਰਵੀ ਜਿਸ ਦੀ ਦੁਰਗਾ ਦੇ ਵਿਆਹ ਤੋਂ ਕੁਝ ਦਿਨ ਪਹਿਲਾਂ ਮੌਤ ਹੋ ਗਈ ਸੀ।
ਉਹ ਅੱਖਾਂ ਭਰ ਆਈ। ਜਲਦੀ ਸ਼ਾਂਤ ਹੋ ਕੇ ਡੋਰਾ ਨੂੰ ਹੋਰ ਕੁਝ ਦਿਖਾਉਣ ਲੱਗੀ, ਪਰ ਡੋਰਾ ਤਾਂ ਦੁਰਗਾ ਬਾਰੇ ਜਾਣਨਾ ਚਾਹੁੰਦੀ ਸੀ, ਇਸ ਲਈ ਉਸਨੇ ਇੱਕ ਸਵਾਲ ਕੀਤਾ, ਦੁਰਗਾ ਕਿੱਥੇ ਵਿਆਹੀ ਹੈ? ਇਸ ਤੇ ਉਹਨਾਂ ਨੇ ਵੀ ਦੱਸ ਦਿੱਤਾ, ਦੁਰਗਾ ਜਿਸ ਹਵੇਲੀ 'ਚ ਤੇਰਾ ਭਰਾ ਕੰਮ ਕਰਦਾ ਉੱਥੇ ਵਿਆਹੀ ਹੈ। ਉਹ ਬਹੁਤ ਖੁਸ਼ ਹੈ, ਕਾਫੀ ਸਾਲ ਬਾਅਦ ਉਸਦੇ ਘਰ ਦੋ ਬੱਚੇ ਹੋਏ ਨੇ ਬੜੇ ਪਿਆਰੇ। ਡੋਰਾ ਫਿਰ ਬੋਲੀ, ਅੱਛਾ, ਉਹ ਨਾਨਕੇ ਆ ਕੇ ਤਾਂ ਬੜਾ ਰੌਲਾ ਪਾਉਂਦੇ ਹੋਣਗੇ, ਰੌਣਕ ਲਗਾ ਦਿੰਦੇ ਹੋਣਗੇ। ਤਾਂ ਉਹਨਾਂ ਨੇ ਕਿਹਾ, ਨਹੀਂ, ਉਹ ਹਾਲੇ ਛੋਟੇ ਨੇ, ਇੰਨਾ ਨਹੀਂ ਬੋਲਦੇ ਤੇ ਨਾਨਕੇ ਤਾਂ ਉਹਨਾਂ ਨੇ ਹਲੇ ਪੈਰ ਵੀ ਨਹੀਂ ਪਾਇਆ। ਦੁਰਗਾ ਕਹਿੰਦੀ ਸੀ ਇੱਕ ਦਿਨ ਉਹ ਉਹਨਾਂ ਨੂੰ ਜ਼ਰੂਰ ਲੈ ਕੇ ਆਵੇਗੀ। ਫਿਰ ਡੋਰਾ ਨੇ ਪੁੱਛਿਆ, ਕਿਉਂ ਉਹ ਆਏ ਕਿਉਂ ਨਹੀਂ? ਤਾਂ ਉਸ ਨੂੰ ਜਵਾਬ ਮਿਲਿਆ ਕਿ ਉਹਨਾਂ ਦੇ ਦਾਦੂ ਦੀ ਤਬੀਅਤ ਠੀਕ ਨਹੀਂ, ਇਸ ਲਈ ਦੁਰਗਾ ਕਹਿੰਦੀ ਕਿ ਉਹ ਆਪ ਇੱਕ ਦਿਨ ਜ਼ਰੂਰ ਆਵੇਗੀ। ਡੋਰਾ ਲਈ ਹੁਣ ਜ਼ਿਆਦਾ ਸਵਾਲ ਪੁੱਛਣਾ ਵੀ ਠੀਕ ਨਹੀਂ ਸੀ, ਇਸ ਲਈ ਥੋੜਾ ਸਮਾਂ ਹੋਰ ਉਹਨਾਂ ਨਾਲ ਘੁੰਮ ਕੇ ਆਪਣੇ ਕਮਰੇ ਵਿੱਚ ਰਾਤ ਕੱਟਣ ਲਈ ਆ ਗਈ ਸੀ। ਡੋਰਾ ਆਪਣੇ ਗੈਸਟ ਵਾਲੇ ਕਮਰੇ ਵਿੱਚ ਬੈਠੀ ਭੈਰਵੀ ਬਾਰੇ ਸੋਚ ਰਹੀ ਸੀ, ਕਿਉਂਕਿ ਭੈਰਵੀ ਉਸ ਨੂੰ ਜਾਣੀ ਪਹਿਚਾਨੀ ਜਿਹੀ ਲੱਗ ਰਹੀ, ਪਰ ਕੁਝ ਯਾਦ ਨਹੀਂ ਆ ਰਿਹਾ ਸੀ। ਕਾਫੀ ਸਮਾਂ ਸੋਚਦੀ ਸੋਚਦੀ ਉਸ ਨੂੰ ਕੁਝ ਯਾਦ ਨਾ ਆਇਆ ਤੇ ਉਹ ਸੌਂ ਗਈ। ਸਵੇਰੇ ਜਲਦੀ ਉੱਠ ਉਥੋਂ ਵਿਦਾ ਵਾਪਸ ਲੈ ਕੇ ਆ ਗਏ। ਡੋਰਾ ਨੇ ਘਰ ਆ ਕੇ ਅੰਮਾ ਨਾਲ ਸਾਰੀ ਗੱਲ ਕੀਤੀ ਤੇ ਉਸ ਬੰਦੇ ਨੇ ਹਵੇਲੀ ਪਹੁੰਚ ਰਾਣਾ ਪ੍ਰਤਾਪ ਨੂੰ ਸਾਰਾ ਕੁਝ ਦੱਸ ਦਿੱਤਾ। ਰਾਣਾ ਪ੍ਰਤਾਪ ਨੂੰ ਸੁਰੰਗ ਦੇ ਕਾਗਜ਼ ਵੀ ਲੱਭ ਗਏ ਸਨ, ਜਿਸ ਦੇ ਇੱਕ ਪੰਨੇ ਤੇ ਸੁਰੰਗ ਦੇ ਉਸ ਲੋਹੇ ਵਾਲੇ ਗੇਟ ਦੀ ਤਸਵੀਰ ਬਣੀ ਹੋਈ ਸੀ, ਪਰ ਉਹਨਾਂ ਨੂੰ ਦਰਵਾਜ਼ਾ ਖੋਲ੍ਹਣ ਦਾ ਕੋਈ ਰਾਜ਼ ਪਤਾ ਨਾ ਲੱਗਿਆ। ਫੋਟੋ ਦੇ ਇੱਕ ਪਾਸੇ ਕਿਸੇ ਦੇ ਦਸਤਖਤ ਬਣੇ ਹੋਏ ਸਨ। ਉਦੋਂ ਡੋਰਾ ਜਦ ਬਾਹਰ ਚੌਂਕੇ ਵਿੱਚ ਬੈਠੀ ਰੋਟੀ ਬਣਾ ਰਹੀ ਸੀ ਤਾਂ ਅੰਮਾ ਨੇ ਉਸ ਨੂੰ ਕਿਹਾ, ਦੇਖ ਡੋਰਾ, ਜ਼ਿਆਦਾ ਚਿੰਤਾ ਨਾ ਕਰ, ਪਤਾ ਨਹੀਂ ਇਹ ਰਸਤਾ ਆਪਾਂ ਨੂੰ ਕਿੱਥੋਂ ਲੈ ਲੈ ਕੇ ਜਾਊ। ਹਰ ਦਿਨ ਨਵੇਂ ਤਰੀਕੇ ਨਾਲ ਨਵੇਂ ਰਾਜ਼ ਨਾਲ ਚੜ੍ਹ ਰਿਹਾ। ਬਾਕੀ ਜੇਕਰ ਆਪਾਂ ਦੁਰਗਾ ਦੇ ਮਾਂ-ਬਾਪ ਨੂੰ ਇਹ ਗੱਲ ਦੱਸਦੇ ਹਾਂ ਕਿ ਬੱਚੇ ਉਸਦੇ ਨਹੀਂ ਹਨ ਤਾਂ ਉਹ ਆਪਣੇ ਤੇ ਕਿਉਂ ਯਕੀਨ ਕਰਨਗੇ? ਆਪਣੀ ਬੇਟੀ ਖਿਲਾਫ ਇੰਨੀ ਜਲਦੀ ਕੌਣ ਜਾਂਦਾ ਹੁੰਦਾ ਸਨ? ਜਦੋਂ ਤੱਕ ਅਸੀਂ ਇਹ ਸਾਬਤ ਨਹੀਂ ਸਾਬਤ ਕਰਾਂਗੇ, ਉਦੋਂ ਤੱਕ ਦੁਰਗਾ ਸਾਨੂੰ ਮਰਵਾ ਦੇਵੇਗੀ। ਹਾਂ ਅੰਮਾ, ਅੰਮਾ ਦੀ ਏਦਾਂ ਦੀ ਗੱਲ ਕੌਣ ਬਰਦਾਸ਼ਤ ਕਰਦਾ? ਕੋਈ ਪੁਖਤਾ ਸਬੂਤ ਹੋਵੇ ਜਾਂ ਫਿਰ ਦੁਰਗਾ ਦੱਸ ਖੁਦ ਦੱਸੇ। ਖੈਰ, ਮੈਂ ਤਾਂ ਭੈਰਵੀ ਬਾਰੇ ਸੋਚ ਰਹੀ ਸੀ। ਅੰਮਾ ਨੇ ਕਿਹਾ, ਚੱਲ ਛੱਡ, ਜਿਹੜਾ ਚਲਾ ਗਿਆ ਉਸ ਦਾ ਕੀ ਸੋਚਣਾ ਹੁਣ, ਚੱਲ ਆ ਜਾ ਆਪਾਂ ਖਾਣਾ ਖਾ ਲਈਏ। ਨਾਲੇ ਇਸ ਘਰ ਦੀ ਹਾਲਤ ਕਿੰਨੀ ਖਰਾਬ ਹੋਈ ਪਈ ਹੈ, ਕਿਉਂ ਨਾ ਅੱਜ ਮਿੱਟੀ ਲਗਾ ਲਈਏ। ਅੰਮਾ ਨੇ ਵੀ ਗੱਲ ਟਾਲੀ। ਡੋਰਾ ਨੇ ਖੁਸ਼ ਹੋ ਕੇ ਕਿਹਾ, ਹਾਂ ਅੰਮਾ, ਨਾਲੇ ਦਿਮਾਗ ਥੋੜਾ ਤਰੋਤਾਜ਼ਾ ਹੋ ਜਾਊ ਧਿਆਨ ਹੋਰ ਪਾਸੇ ਹੋਣ ਨਾਲ। ਅੰਮਾ ਨੇ ਦੋਵਾਂ ਲਈ ਖਿਚੜੀ ਬਣਨੀ ਧਰ ਦਿੱਤੀ। ਸਾਰਾ ਕੰਮ ਨਿਬੇੜ ਡੋਰਾ ਨੇ ਬਾਹਰੋਂ ਲਾਲ ਮਿੱਟੀ ਲਿਆ ਕੇ ਭਿਉਂ ਦਿੱਤੀ। ਫਿਰ ਉਹ ਬੱਠਲ ਲੈ ਪੁਜਾਰੀ ਜੀ ਦੇ ਘਰ ਜੋ ਨਾਲ ਹੀ ਸੀ ਗੋਹਾ ਚੁੱਕਣ ਚਲੀ ਗਈ। ਪੁਜਾਰੀ ਜੀ ਵੀ ਘਰ ਹੀ ਸੀ। ਉਸ ਦੀ ਘਰਵਾਲੀ ਨੇ ਡੋਰਾ ਨੂੰ ਪਹਿਲਾਂ ਚਾਹ ਪੀਣ ਲਈ ਕਿਹਾ। ਚਾਹ ਪੀ ਡੋਰਾ ਪਸ਼ੂਆਂ ਵੱਲ ਚਲੀ ਗਈ। ਹੇਠਾਂ ਬੈਠ ਉਹ ਗੋਹਾ ਬੱਠਲ 'ਚ ਪਾਉਣ ਲੱਗੀ। ਉਸ ਦਾ ਧਿਆਨ ਹੇਠਾਂ ਵੱਲ ਹੀ ਸੀ।
ਆਪਣੀ ਲੋੜ ਅਨੁਸਾਰ ਗੋਹਾ ਪਾ ਜਦੋਂ ਉੱਠਣ ਲੱਗੀ ਤਾਂ ਉਸਦਾ ਧਿਆਨ ਉੱਥੇ ਖੜੇ ਰੇਸ਼ਮਾ ਤੇ ਦੇਵ ਦੇ ਬਲਦਾਂ ਵੱਲ ਗਿਆ। ਉਹਨਾਂ ਦੋਵਾਂ ਦੀ ਤਸਵੀਰ ਉਸਦੇ ਦਿਮਾਗ 'ਚ ਘੁੰਮਣ ਲੱਗੀ। ਉਸ ਨੂੰ ਗੁੰਮ ਹੋਈ ਦੇਖ ਪੁਜਾਰੀ ਜੀ ਨੇ ਉਸ ਨੂੰ ਬੁਲਾਇਆ ਕਿ ਜਿਸ ਡੋਰਾ ਆਪਣੇ ਖਿਆਲਾਂ 'ਚੋਂ ਬਾਹਰ ਆਈ ਤੇ ਬੱਠਲ ਚੁੱਕ ਪੁਜਾਰੀ ਜੀ ਨੂੰ ਕਿਹਾ ਕਿ ਸ਼ਾਮ ਨੂੰ ਮੰਦਰ ਮਿਲਦੇ ਹਾਂ। ਡੋਰਾ ਨੇ ਘਾਰਾ ਬੱਠਲ ਹੇਠਾਂ ਉਤਾਰਿਆ ਤੇ ਹੱਥ ਪੈਰ ਧੋ ਕੇ ਮੰਜੇ ਉੱਪਰ ਲੇਟ ਗਈ। ਉਸ ਨੂੰ ਮੰਜਾ ਘੁੰਮਦਾ ਨਜ਼ਰ ਆਇਆ। ਅੰਮਾ ਨੇ ਉਸ ਨੂੰ ਪਾਣੀ ਲਿਆ ਕੇ ਪਿਲਾਇਆ ਤੇ ਸਿਹਤ ਬਾਰੇ ਪੁੱਛਿਆ। ਡੋਰਾ ਨੇ ਕਿਹਾ, ਸਭ ਠੀਕ ਹੈ, ਬਸ ਥੋੜਾ ਸਮਾਂ ਆਰਾਮ ਕਰਨ ਨਾਲ ਠੀਕ ਹੋ ਜਾਊਂ। ਉਹ ਮੰਜੇ ਤੇ ਲੇਟ ਗਈ। ਅੰਮਾ ਨੇ ਮਿੱਟੀ ਹਿਲਾ ਕੇ ਤਿਆਰ ਕਰ ਲਈ ਤੇ ਬਾਲਟੀ 'ਚ ਪਾਣੀ ਪਾ ਕੇ ਅੰਦਰ ਬਾਹਰ ਭਾਂਡੇ ਨਾਲ ਛਿੜਕਣ ਲੱਗੀ। ਉਸਨੇ ਡੋਰਾ ਨੂੰ ਪੁੱਛਿਆ ਕਿ ਤਬੀਅਤ ਠੀਕ ਨਹੀਂ ਤਾਂ ਦਵਾਈ ਲੈ ਆਉਂਦੇ ਹਾਂ। ਡੋਰਾ ਨੇ ਆਪਣੇ ਦਿਮਾਗ ਦੀ ਉਲਝਣ 'ਚੋਂ ਇੱਕਦਮ ਉੱਠ ਕੇ ਅੰਮਾ ਨੂੰ ਕਿਹਾ, ਅੰਦਰ ਚਲੋ, ਤੁਹਾਨੂੰ ਇੱਕ ਗੱਲ ਦੱਸਣੀ ਹੈ। ਉਸਨੇ ਰੇਸ਼ਮਾ ਤੇ ਦੇਵ ਵਾਲੀ ਗੱਲ ਅੰਮਾ ਨੂੰ ਦੱਸੀ ਤਾਂ ਉਹ ਵੀ ਹੈਰਾਨ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਨਿਰਣਾ ਲੈਣ ਦੀ ਸੋਚਦੀਆਂ ਤਾਂ ਬਾਹਰ ਕਿਸੇ ਨੇ ਦਰਵਾਜ਼ਾ ਖੜਖੜਾਇਆ। ਉਹਨਾਂ ਬਾਹਰ ਦੇਖਿਆ ਤਾਂ ਹਵੇਲੀ 'ਚੋਂ ਕੋਈ ਆਦਮੀ ਆਇਆ ਸੀ। ਉਸਨੇ ਅੰਮਾ ਨੂੰ ਕਿਹਾ ਕਿ ਸੀਮਾ ਦੀ ਤਬੀਅਤ ਖਰਾਬ ਹੋਣ ਕਾਰਨ ਬੱਚਿਆਂ ਦੀ ਦੇਖ-ਰੇਖ ਲਈ ਰਾਣਾ ਪ੍ਰਤਾਪ ਨੇ ਜਨਕੀ ਨੂੰ ਹਵੇਲੀ ਬੁਲਾਇਆ। ਡੋਰਾ ਨੇ ਅੰਮਾ ਵੱਲ ਦੇਖਿਆ। ਅੰਮਾ ਨੇ ਉਸ ਨੂੰ ਜਾਣ ਦਾ ਇਸ਼ਾਰਾ ਕੀਤਾ ਤੇ ਆਪਣਾ ਖਿਆਲ ਰੱਖਣ ਲਈ ਕਿਹਾ। ਜਨਕੀ ਬਣੀ ਡੋਰਾ ਹਵੇਲੀ ਚਲੀ ਗਈ। ਸ਼ਾਮ ਹੋ ਚੁੱਕੀ ਸੀ। ਅੰਮਾ ਵੀ ਮਿੱਟੀ ਲਾਉਣ 'ਚ ਰੁੱਝ ਗਈ, ਜਿਸ ਕਾਰਨ ਮੰਦਰ ਨਾ ਜਾ ਸਕੀ। ਪੁਜਾਰੀ ਜੀ ਨੇ ਵੀ ਮੰਦਰ ਪਹੁੰਚ ਪਹੁੰਚ ਉਹਨਾਂ ਦਾ ਰਾਹ ਤੱਕਿਆ। ਜਨਕੀ ਨੇ ਦੇਖਿਆ ਕਿ ਸੀਮਾ ਨੂੰ ਬੁਖਾਰ ਸੀ, ਜਿਸ ਕਾਰਨ ਉਸ ਨੂੰ ਦਵਾਈ ਦੇ ਆਰਾਮ ਕਰਨ ਲਈ ਕਿਹਾ ਗਿਆ ਸੀ। ਜਨਕੀ ਹੁਣ ਬੱਚਿਆਂ ਨੂੰ ਦੇਖ ਰਹੀ ਸੀ। ਅਗਲੇ ਦਿਨ ਐਤਵਾਰ ਵੀ ਸੀ। ਦੁਰਗਾ ਨੇ ਖਾਣਾ ਖਾਂਦੇ ਰਾਣਾ ਪ੍ਰਤਾਪ ਨੂੰ ਡਾਕਟਰ ਕੋਲੇ ਚੈੱਕਅਪ ਦਾ ਪੁੱਛਿਆ ਤੇ ਰਾਣਾ ਪ੍ਰਤਾਪ ਤੇ ਕੁੰਵਰ ਨੂੰ ਵੀ ਯਾਦ ਆਇਆ ਕਿ ਕੱਲ੍ਹ ਐਤਵਾਰ ਹੈ ਤੇ ਦੁਰਗਾ ਦਾ ਸ਼ਾਮ ਨੂੰ ਪ੍ਰੋਗਰਾਮ ਹੁੰਦਾ, ਇਸ ਲਈ ਉਹ ਬਹਾਨੇ ਨਾਲ ਪੁੱਛ ਰਹੀ ਹੈ। ਕੁੰਵਰ ਨੇ ਜਵਾਬ ਦਿੱਤਾ, ਹਾਂ ਹਾਂ ਜਾਣਾ ਹੈ, ਡਾਕਟਰ ਨੇ ਵੀ ਕਿਹਾ ਸੀ ਆਉਣ ਲਈ। ਇਹ ਸੁਣ ਦੁਰਗਾ ਨੂੰ ਤਸੱਲੀ ਹੋ ਗਈ। ਸਵੇਰੇ ਉੱਠ ਉਹ ਦੋਵੇਂ ਸ਼ਹਿਰ ਡਾਕਟਰ ਵੱਲ ਚਲੇ ਗਏ। ਭਾਵੇਂ ਕਿ ਦੁਰਗਾ ਨੂੰ ਪਤਾ ਸੀ ਕਿ ਹਫ਼ਤੇ ਦੇ ਪ੍ਰੋਗਰਾਮ ਬਾਰੇ ਗੱਲ ਕੁੰਵਰ ਦੇ ਸਾਹਮਣੇ ਹੋਈ ਸੀ, ਪਰ ਉਹ ਨਹੀਂ ਚਾਹੁੰਦੀ ਸੀ ਕਿ ਉਹ ਵੀ ਦੇਖਣ, ਕਿਉਂਕਿ ਕੁਝ ਅਜਿਹੇ ਲੋਕ ਉਸਦੇ ਮਹਿਮਾਨ ਸਨ ਜੋ ਰਾਣਾ ਪ੍ਰਤਾਪ ਤੇ ਕੁੰਵਰ ਦੇ ਵਿਰੋਧੀ ਸਨ, ਜਿਸ ਕਾਰਨ ਉਹ ਆਪਣੇ ਪ੍ਰੋਗਰਾਮ ਦੀ ਵੀ ਸਿਰਫ ਆਪ ਹੀ ਖਾਸ ਬਣਨਾ ਚਾਹੁੰਦੀ ਸੀ। ਸੀਮਾ ਬਿਮਾਰ ਹੋਣ ਕਾਰਨ ਨੱਚ ਨਹੀਂ ਸਕਦੀ ਸੀ, ਜਿਸ ਕਾਰਨ ਸਿਰਫ ਜਨਕੀ ਨੂੰ ਹੀ ਪ੍ਰਦਰਸ਼ਨ ਕਰਨਾ ਪਿਆ। ਪਰ ਦੁਰਗਾ ਦੇ ਕੁਝ ਮਹਿਮਾਨ ਸੀਮਾ ਦਾ ਨਾਚ ਪਸੰਦ ਕਰਦੇ ਸਨ, ਜਿਸ ਕਾਰਨ ਉਹਨਾਂ ਸੀਮਾ ਨੂੰ ਲਿਆਉਣ ਲਈ ਕਿਹਾ। ਤਾਂ ਦੁਰਗਾ ਨੇ ਫੌਰਨ ਹੁਕਮ ਦੇ ਸੀਮਾ ਨੂੰ ਨੱਚਣ ਲਈ ਬੁਲਾਇਆ। ਡੋਰਾ ਨੂੰ ਚੰਗਾ ਨਹੀਂ ਲੱਗਾ, ਪਰ ਉਹ ਕਰ ਵੀ ਕੀ ਸਕਦੀ ਸੀ। ਸੀਮਾ ਆਈ ਤਾਂ ਉਸਨੇ ਹੌਲੀ-ਹੌਲੀ ਨਾਚ ਕੀਤਾ।
ਜਿਸ ਕਾਰਨ ਮਹਿਮਾਨਾਂ ਨੂੰ ਬੁਰਾ ਲੱਗਿਆ ਤੇ ਉਸ ਨੂੰ ਗਲਤ ਵੀ ਬੋਲੇ। ਦੁਰਗਾ ਨੇ ਉਹਨਾਂ ਨੂੰ ਕੁਝ ਨਾ ਕਿਹਾ, ਉਲਟਾ ਜਾਨਕੀ ਤੇ ਸੀਮਾ ਨੂੰ ਡਾਂਟ ਕੇ ਉੱਥੋਂ ਜਾਣ ਲਈ ਕਿਹਾ। ਡੋਰਾ ਸੀਮਾ ਨੂੰ ਲੈ ਕੇ ਉੱਥੋਂ ਚਲੀ ਗਈ ਤੇ ਉਸ ਨੂੰ ਅੰਦਰ ਕਮਰੇ 'ਚ ਜਾ ਲਟਾ ਦਿੱਤਾ। ਆਪ ਡਰੈਸ ਬਦਲ ਕੰਮ ਕਰਨ ਲੱਗੀ। ਉਧਰ ਦੁਰਗਾ ਨੂੰ ਉਸਦੇ ਮਹਿਮਾਨਾਂ ਕਹਿ ਰਹੇ ਸਨ ਕਿ ਹੁਣ ਉਹਨਾਂ ਦੀ ਮੁਲਾਕਾਤ ਵੀ ਘੱਟ ਹੁੰਦੀ ਹੈ ਤੇ ਪ੍ਰੋਗਰਾਮ ਦਾ ਵੀ ਕੋਈ ਮਜ਼ਾ ਨਹੀਂ ਆਉਂਦਾ। ਇਹ ਕਹੇ ਉਹ ਉੱਥੋਂ ਚਲੇ ਗਏ। ਇਸ ਤੇ ਦੁਰਗਾ ਨੂੰ ਉਹਨਾਂ ਦਾ ਇੰਜ ਬੋਲਣਾ ਆਪਣੀ ਸ਼ਾਨ ਦੇ ਖਿਲਾਫ ਮਹਿਸੂਸ ਹੋਇਆ, ਪਰ ਇਹ ਵੀ ਸੱਚ ਤਾਂ ਸੀ। ਉਸਨੇ ਸਮਾਨ ਇੱਧਰ-ਉੱਧਰ ਸੁੱਟਣਾ ਸ਼ੁਰੂ ਕੀਤਾ ਤੇ ਉੱਥੋਂ ਆਪਣੇ ਕਮਰੇ ਵੱਲ ਚਲੀ ਗਈ। ਡੋਰਾ ਇਹ ਸਭ ਦੇਖ ਰਹੀ ਸੀ, ਉਸ ਦੇ ਮਗਰ ਹੀ ਗਈ। ਦੁਰਗਾ ਨੂੰ ਰਾਣਾ ਪ੍ਰਤਾਪ ਅਤੇ ਕੁੰਵਰ ਉੱਤੇ ਗੁੱਸਾ ਆ ਰਿਹਾ ਸੀ ਕਿ ਇਹਨਾਂ ਨੇ ਫਿਰ ਉਸ ਦਾ ਖੇਲ ਵਿਗਾੜ ਦਿੱਤਾ। ਉਹ ਗੁੱਸੇ ਵਿੱਚ ਬੋਲ ਰਹੀ ਸੀ, ਕੀ ਕਰਾਂ ਇਹਨਾਂ ਦਾ, ਕਦੋਂ ਤੱਕ ਬਰਦਾਸ਼ਤ ਕਰਨਾ ਪਊ ਇਹਨਾਂ ਨੂੰ, ਕਿਉਂ ਨਾ ਕੁੰਵਰ ਨੂੰ ਮਾਰ ਦਿੱਤਾ ਜਾਵੇ। ਉਸ ਦੇ ਵਿਯੋਗ ਵਿੱਚ ਰਾਣਾ ਪ੍ਰਤਾਪ ਬਿਲਕੁਲ ਟੁੱਟ ਜਾਊ ਤੇ ਫਿਰ ਭਾਵੇਂ ਉਹ ਇਸ ਤੋਂ ਧੱਕੇ ਨਾਲ ਹੀ ਕਿਉਂ ਨਾ ਦੁਬਾਰਾ ਦਸਤਖਤ ਕਰਵਾ ਲਏ, ਵੀ ਉਹ ਤੋਂ ਦੁਬਾਰਾ ਦਸਤਖਤ ਕਰਾ ਲੂਗੀ। ਡੋਰਾ ਨੇ ਇਹ ਸੁਣ ਲਿਆ। ਉਹ ਉੱਥੋਂ ਵਾਪਸ ਆ ਗਈ ਤੇ ਸੋਚਿਆ ਕਿ ਹੁਣ ਕੀ ਹੋਵੇਗਾ। ਉਸ ਨੂੰ ਉੱਪਰ ਫਿਰ ਕੁਝ ਟੁੱਟਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਪਾਣੀ ਦਾ ਗਲਾਸ ਲੈ ਦੁਰਗਾ ਕੋਲੇ ਚਲੀ ਗਈ ਤੇ ਨੀਵੀਂ ਪਾ ਦੁਰਗਾ ਨੂੰ ਪਾਣੀ ਪੀਣ ਲਈ ਕਿਹਾ। ਦੁਰਗਾ ਉਸ ਨੂੰ ਦੇਖ ਕੇ ਥੋੜਾ ਸ਼ਾਂਤ ਹੋਈ ਤੇ ਪਾਣੀ ਚੁੱਕ ਪੀ ਲਿਆ। ਡੋਰਾ ਨੇ ਜਾਣ ਬੁੱਝ ਕੇ ਦੁਰਗਾ ਨੂੰ ਅਣਭੋਲ ਜਿਹੀ ਹੋ ਕੇ ਕਿਹਾ ਕਿ ਉਹ ਉਹਨਾਂ ਨੂੰ ਮਾਫ਼ ਕਰ ਦੇਵੇ। ਸੀਮਾ ਦੀ ਤਬੀਅਤ ਠੀਕ ਨਾ ਹੋਣ ਕਾਰਨ ਵਧੀਆ ਨਹੀਂ ਨੱਚ ਸਕੀ, ਅੱਗੇ ਤੋਂ ਅਜਿਹਾ ਨਹੀਂ ਹੋਵੇਗਾ, ਉਹ ਧਿਆਨ ਰੱਖਣਗੀਆਂ। ਦੁਰਗਾ ਨੇ ਉਸ ਨੂੰ ਬਿਨਾਂ ਸੋਚੇ ਕਿਹਾ, ਠੀਕ ਹੈ, ਜਾ ਇੱਥੋਂ। ਜਾਨਕੀ ਉੱਥੋਂ ਜਾਣ ਲਈ ਮੁੜੀ ਹੀ ਸੀ ਕਿ ਦੁਰਗਾ ਨੇ ਕੁਝ ਸੋਚ ਕੇ ਉਸ ਨੂੰ ਰੁਕਣ ਲਈ ਕਿਹਾ। ਜਾਨਕੀ ਰੁਕੀ ਤਾਂ ਦੁਰਗਾ ਨੇ ਉਸ ਨੂੰ ਖੜੇ ਹੋ ਕੇ ਕਿਹਾ, ਤੈਨੂੰ ਲੱਗਦਾ ਮੈਂ ਤੁਹਾਨੂੰ ਮਾਫ਼ ਕਰ ਦੇਵਾਂ? ਤਾਂ ਜਾਨਕੀ ਨੇ ਕਿਹਾ ਹਾਂ ਵਿੱਚ ਸਿਰ ਹਿਲਾਇਆ। ਉਸ ਨੂੰ ਰੁਕਣ ਲਈ ਕਿਹਾ। ਜਾਨਕੀ ਰੁਕੀ ਤਾਂ ਦੁਰਗਾ ਨੇ ਉਸ ਨੂੰ ਖੜੇ ਹੋ ਕੇ ਕਿਹਾ, ਤੈਨੂੰ ਲੱਗਦਾ ਮੈਂ ਤੁਹਾਨੂੰ ਮਾਫ਼ ਕਰ ਦੇਵਾਂ? ਤਾਂ ਜਾਨਕੀ ਨੇ ਹਾਂ ਵਿੱਚ ਸਿਰ ਹਿਲਾਇਆ। ਦੁਰਗਾ ਨੇ ਉਸ ਨੂੰ ਕਿਹਾ, ਠੀਕ ਹੈ, ਤੈਨੂੰ ਮੇਰਾ ਇੱਕ ਕੰਮ ਕਰਨਾ ਹੋਵੇਗਾ। ਡੋਰਾ ਨੇ ਫਿਰ ਕਿਹਾ, ਜੀ ਜੋ ਹੁਕਮ। ਦੁਰਗਾ ਨੇ ਉਸ ਨੂੰ ਇੱਕ ਦਵਾਈ ਫੜਾਈ ਤੇ ਕਿਹਾ, ਮੈਨੂੰ ਵੀ ਕੱਲ੍ਹ ਦਾ ਠੀਕ ਮਹਿਸੂਸ ਨਹੀਂ ਹੋ ਰਿਹਾ ਤੇ ਡਾਕਟਰ ਨੇ ਇਹ ਦਵਾਈ ਖਾਣ ਲਈ ਕਿਹਾ। ਰਾਤ ਨੂੰ ਖਾਣ ਤੋਂ ਬਾਅਦ ਖਾ, ਜਦੋਂ ਅਸੀਂ ਕਮਰੇ ਵਿੱਚ ਸੌਣ ਦੀ ਤਿਆਰੀ ਕਰਨ ਲੱਗੇ ਤਾਂ ਤੂੰ ਯਾਦ ਕਰਕੇ ਮੈਨੂੰ ਦੁੱਧ ਵਿੱਚ ਪਾ ਕੇ ਲਿਆ ਦੇਵੀਂ। ਇਹ ਤੇਰੀ ਜ਼ਿੰਮੇਵਾਰੀ ਹੋਵੇਗੀ। ਕੁਝ ਦਿਨ ਇਸੇ ਤਰ੍ਹਾਂ ਹੀ ਕਰੀਂ, ਫਿਰ ਮੇਰੀ ਤਬੀਅਤ ਇੱਕਦਮ ਠੀਕ ਹੋ ਜਾਊ।
ਡੋਰਾ ਉਸ ਤੋਂ ਦਵਾਈ ਲੈ ਕੇ ਉੱਥੋਂ ਚਲੀ ਗਈ। ਡੋਰਾ ਰਾਤ ਨੂੰ ਦੁਰਗਾ ਦੇ ਕਹਿਣ ਅਨੁਸਾਰ ਦੁੱਧ ਵਿੱਚ ਦਵਾਈ ਮਿਲਾ ਉਸ ਦੇ ਕਮਰੇ ਵਿੱਚ ਰੱਖ ਗਈ। ਦੁਰਗਾ ਨੇ ਉਹ ਦੁੱਧ ਆਪਣਾ ਮੰਨਣਾ ਕਹਿ ਕੇ ਕੰਵਰ ਨੂੰ ਪਿਲਾ ਦਿੱਤਾ ਤੇ ਆਪ ਸੌਂ ਗਈ। ਕੰਵਰ ਵੀ ਦੁੱਧ ਪੀ ਕੇ ਸੌਂ ਗਿਆ ਤੇ ਘੰਟੇ ਕੁ ਬਾਅਦ ਦੁਰਗਾ ਨੂੰ ਉਠਾਉਣ ਲੱਗਦਾ ਹੈ। ਦੁਰਗਾ ਨੇ ਦੇਖਿਆ ਕਿ ਉਸ ਨੂੰ ਥੋੜ੍ਹਾ ਪੇਟ ਦਰਦ ਹੋ ਰਿਹਾ ਸੀ। ਉਹ ਸਮਝ ਗਈ ਕਿ ਦਰਦ ਦੀ ਗੋਲੀ ਦੇ ਕੇ ਉਸ ਨੂੰ ਦੁਬਾਰਾ ਲਟਾ ਦਿੱਤਾ। ਰਾਣਾ ਪ੍ਰਤਾਪ ਨੇ ਡੋਰਾ ਨੂੰ ਸੁਰੰਗ ਵਾਲੇ ਕਾਗਜ਼ ਵਿਖਾਏ। ਡੋਰਾ ਧਿਆਨ ਨਾਲ ਕਾਗਜ਼ ਵੇਖ ਰਹੀ ਸੀ। ਉਸਨੇ ਦੇਖਿਆ ਕਿ ਦਰਵਾਜ਼ੇ ਬਾਰੇ ਕੁਝ ਜ਼ਿਆਦਾ ਪਤਾ ਨਹੀਂ ਲੱਗ ਰਿਹਾ। ਰਾਣਾ ਪ੍ਰਤਾਪ ਨੇ ਉਸ ਨੂੰ ਦਰਵਾਜ਼ਾ ਬਣਾਉਣ ਵਾਲੇ ਦਸਤਖਤ ਵਿਖਾਏ ਤਾਂ ਡੋਰਾ ਨੂੰ ਉਹਨਾਂ ਦੀ ਪਹਿਚਾਣ ਆ ਗਈ। ਉਸਨੇ ਰਾਣਾ ਪ੍ਰਤਾਪ ਨੂੰ ਦੱਸਿਆ ਕਿ ਇਹ ਦਸਤਖਤ ਤਾਂ ਉਸਦੇ ਅੱਬਾ ਦੇ ਹਨ, ਫਿਰ ਤਾਂ ਅੱਬਾ ਹੀ ਇਸ ਬਾਰੇ ਕੁਝ ਦੱਸ ਸਕਦੇ ਨੇ। ਰਾਣਾ ਪ੍ਰਤਾਪ ਨੇ ਉਸ ਨੂੰ ਕਿਹਾ ਕਿ ਜਲਦੀ ਉਸ ਨੂੰ ਆਪਣੇ ਅੱਬਾ ਕੋਲੇ ਪਹੁੰਚਣ ਦਾ ਇੰਤਜ਼ਾਮ ਕਰ ਦੇਵੇਗਾ। ਡੋਰਾ ਨੇ ਕਿਹਾ, ਉਹ ਤਾਂ ਬਹੁਤ ਦੂਰ ਨੇ ਹੁਣ ਤੇ ਉਸ ਨੂੰ ਰਸਤਾ ਵੀ ਨਹੀਂ ਪਤਾ। ਤਾਂ ਰਾਣਾ ਪ੍ਰਤਾਪ ਨੇ ਕਿਹਾ ਕਿ ਉਸ ਇਲਾਕੇ ਦਾ ਨਾਮ ਤਾਂ ਪਤਾ ਹੋਊ। ਡੋਰਾ ਨੇ ਯਾਦ ਕਰਕੇ ਉਸ ਇਲਾਕੇ ਦਾ ਨਾਮ ਦੱਸ ਦਿੱਤਾ। ਸੀਮਾ ਵੀ ਠੀਕ ਹੋ ਚੁੱਕੀ ਸੀ। ਜਾਨਕੀ ਨੇ ਸਾਰਿਆਂ ਦੇ ਸਾਹਮਣੇ ਕਿਹਾ ਕਿ ਉਹ ਹੁਣ ਘਰ ਜਾਣਾ ਚਾਹੁੰਦੀ ਹੈ, ਉਸ ਦੀ ਅੰਮਾ ਦੀ ਤਬੀਅਤ ਵੀ ਠੀਕ ਨਹੀਂ। ਰਾਣਾ ਪ੍ਰਤਾਪ ਨੇ ਉਸ ਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ। ਡੋਰਾ ਨੇ ਜਾਂਦਿਆਂ ਜਾਂਦਿਆਂ ਦੁਰਗਾ ਨੂੰ ਕਿਹਾ, ਉਸਨੇ ਉਹ ਦਵਾਈ ਸੀਮਾ ਨੂੰ ਦੇ ਦਿੱਤੀ ਤੇ ਉਹ ਉਹਨਾਂ ਨੂੰ ਰਾਤ ਨੂੰ ਦੇ ਦਿਆ ਕਰੇਗੀ। ਦੁਰਗਾ ਨੇ ਉਸ ਨੂੰ ਮੂੰਹ ਹਿਲਾ ਕੇ ਠੀਕ ਹੈ ਕਿਹਾ। ਡੋਰਾ ਉੱਥੋਂ ਖਿਸਕ ਗਈ ਤੇ ਸਿੱਧਾ ਅੰਮਾ ਕੋਲੇ ਘਰ ਚਲੀ ਗਈ। ਘਰ ਪੁਜਾਰੀ ਜੀ ਆਏ ਬੈਠੇ ਸਨ। ਡੋਰਾ ਨੇ ਉਹਨਾਂ ਨੂੰ ਦਸਤਖਤ ਵਾਲੀ ਗੱਲ ਦੱਸੀ ਕਿ ਕਿਹਾ ਕਿ ਅੱਜ ਹੀ ਉਸ ਨੂੰ ਘਰ ਜਾਣਾ ਪਊ, ਅੱਬਾ ਦਾ ਪਤਾ ਨਹੀਂ ਉਸ ਨਾਲ ਕਿਵੇਂ ਪੇਸ਼ ਆਉਣਗੇ, ਕੁਝ ਦੱਸਣਗੇ ਵੀ ਜਾਂ ਨਹੀਂ। ਪੁਜਾਰੀ ਜੀ ਨੇ ਕਿਹਾ, ਅੰਮਾ ਨੂੰ ਵੀ ਨਾਲ ਜਾਣਾ ਚਾਹੀਦਾ ਤਾਂ ਜੋ ਕਿ ਇਕੱਲੀ ਡੋਰਾ ਦੇ ਜਾਣ ਦੀ ਖਬਰ ਦੁਰਗਾ ਨੂੰ ਨਾ ਲੱਗ ਜਾਵੇ। ਇਕੱਠੇ ਹੋਏ ਤਾਂ ਕਿਤੇ ਜਾਣ ਦਾ ਵੀ ਕਿਹਾ ਜਾ ਸਕਦਾ। ਡੋਰਾ ਨੂੰ ਇਹ ਗੱਲ ਠੀਕ ਲੱਗੀ। ਉਧਰ ਰਾਣਾ ਪ੍ਰਤਾਪ ਨੇ ਆਪਣੇ ਡਰਾਈਵਰ ਨੂੰ ਦੁਰਗਾ ਦੇ ਸਾਹਮਣੇ ਅੰਮਾ ਵੱਲ ਭੇਜ ਦਿੱਤਾ ਕਿ ਉਹ ਉਹਨਾਂ ਨੂੰ ਦੇਖ ਆਵੇ, ਜੇਕਰ ਜ਼ਿਆਦਾ ਬਿਮਾਰ ਹੋਣ ਤਾਂ ਸ਼ਹਿਰ ਲੈ ਜਾਵੇ। ਪਰ ਦੁਰਗਾ ਦਾ ਧਿਆਨ ਆਪਣੇ ਕੰਮ ਵੱਲ ਸੀ। ਉਸ ਨੂੰ ਅੰਮਾ ਤੇ ਜਾਨਕੀ ਵਿੱਚ ਕੋਈ ਦਿਲਚਸਪੀ ਨਹੀਂ ਸੀ। ਕੁਝ ਸਮੇਂ ਬਾਅਦ ਰਾਣਾ ਪ੍ਰਤਾਪ ਦਾ ਡਰਾਈਵਰ ਇੱਕ ਗੱਡੀ ਲੈ ਉਹਨਾਂ ਦੇ ਘਰ ਚਲਾ ਗਿਆ ਤੇ ਉਸ ਨੇ ਵੀ ਰਾਣਾ ਪ੍ਰਤਾਪ ਵੱਲੋਂ ਅੰਮਾ ਨੂੰ ਨਾਲ ਚੱਲਣ ਬਾਰੇ ਦੱਸਿਆ। ਉਹ ਦੋਵੇਂ ਉਸ ਨਾਲ ਚੱਲਣ ਲਈ ਤਿਆਰ ਹੋ ਗਈਆਂ। ਡੋਰਾ ਨੇ ਉਸ ਨੂੰ ਉਸ ਇਲਾਕੇ ਦਾ ਨਾਮ ਦੱਸ ਦਿੱਤਾ। ਉਹ ਡਰਾਈਵਰ ਉਸ ਇਲਾਕੇ ਨੂੰ ਜਾਣਦਾ ਸੀ, ਜਿਸ ਕਾਰਨ ਡੋਰਾ ਨੂੰ ਰਸਤੇ ਬਾਰੇ ਉਲਝਣ ਦੀ ਲੋੜ ਨਾ ਪਈ ਹੈ। ਹਵੇਲੀ ਵਿੱਚ ਕੰਵਰ ਦੀ ਸਿਹਤ ਖਰਾਬ ਹੋਣ ਲੱਗੀ ਸੀ, ਜਿਸ ਕਾਰਨ ਉਹ ਅਜੀਬ ਮਹਿਸੂਸ ਕਰਦਾ। ਰਾਣਾ ਪ੍ਰਤਾਪ ਨੇ ਉਸ ਨੂੰ ਕਮਰੇ ਵਿੱਚ ਹੀ ਆਰਾਮ ਕਰਨ ਲਈ ਕਿਹਾ। ਦੁਰਗਾ ਵੀ ਇਸ ਨਾਲ ਸਹਿਮਤ ਸੀ। ਉਹ ਰਾਣਾ ਪ੍ਰਤਾਪ ਨੂੰ ਬੱਚਿਆਂ ਲਈ ਝੂਲੇ ਲੈਣ ਦਾ ਕਹਿ ਕੇ ਸ਼ਹਿਰ ਚਲੀ ਗਈ, ਜਿੱਥੇ ਕਿਸੇ ਦੇ ਘਰ ਪਾਰਟੀ ਰੱਖੀ ਹੋਈ ਸੀ। ਉਹ ਇੱਕ ਵੱਡੇ ਹੋਟਲ ਵਿੱਚ ਰੁਕ ਆਪਣੇ ਆਪ ਨੂੰ ਤਿਆਰ ਕਰਵਾ ਇੱਕ ਵਿਦੇਸ਼ੀ ਡਰੈਸ ਪਾ ਕੇ ਹੱਥਾਂ ਵਿੱਚ ਗਲਵਜ਼ ਚੜਾ ਉਹ ਉਹਨਾਂ ਪਾਰਟੀ ਵਾਲਿਆਂ ਦੇ ਘਰ ਪਹੁੰਚੀ। ਵੱਡੀਆਂ ਵੱਡੀਆਂ ਹਸਤੀਆਂ ਵਿੱਚ ਉਹ ਇੱਕ ਖਾਸ ਉੱਤੇ ਤੌਰ ਤੇ ਪਹੁੰਚੀ ਹੋਈ ਸੀ ਤੇ ਉਹਨਾਂ ਵਾਂਗ ਹੱਥ 'ਚ ਵਾਈਨ ਦਾ ਗਲਾਸ ਲੈ ਕੇ ਘੁੰਮ ਰਹੀ ਸੀ। ਵਾਈਨ ਦੀ ਸ਼ੌਕੀਨ ਦੁਰਗਾ ਹਵੇਲੀ ਵੀ ਲੁਕ ਛਿਪ ਕੇ ਆਪਣੀ ਜਾਦੂ ਨਗਰੀ ਵਿੱਚ ਹੀ ਪੀਂਦੀ ਸੀ।
ਜਿਸ ਦਾ ਆਨੰਦ ਅੱਜ ਉਹ ਸ਼ਰੇਆਮ ਲੈ ਰਹੀ ਸੀ। ਆਪਣੇ ਦੋਸਤਾਂ ਵਿੱਚ ਬੈਠ ਹੱਸ-ਹੱਸ ਗੱਲਾਂ ਮਾਰਨ ਲੱਗੀ। ਕੁੰਵਰ ਦੀ ਸਿਹਤ ਨੂੰ ਲੈ ਕੇ ਵੀ ਉਹ ਮਨੋ ਮਨੀ ਖੁਸ਼ ਹੋ ਰਹੀ ਸੀ। ਰਾਹ ਵਿੱਚ ਜਾਂਦਿਆਂ ਡੋਰਾ ਨੇ ਗੱਡੀ ਉਸ ਥਾਂ ਤੇ ਰੁਕਵਾਈ ਜਿੱਥੇ ਉਸਨੇ ਦੇਵ ਤੇ ਸ਼ਰਮਾ ਤੋਂ ਬਲਦ ਤੇ ਗੱਡੀ ਲਈ ਸੀ। ਉਹ ਹੇਠਾਂ ਉਤਰ ਉਹਨਾਂ ਦਾ ਟਿਕਾਣਾ ਲੱਭਣ ਲੱਗੀ, ਪਰ ਉਹ ਇਸ ਜਗ੍ਹਾ ਤੋਂ ਜਾ ਚੁੱਕੇ ਸਨ। ਡੋਰਾ ਨੇ ਆਸ-ਪਾਸ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਤੋਂ ਕੁਝ ਪਤਾ ਨਾ ਲੱਗਾ। ਉਹ ਵਾਪਸ ਗੱਡੀ 'ਚ ਬੈਠ ਗਈ ਤੇ ਅੱਗੇ ਚੱਲ ਪਿਆ। ਅੰਮਾ ਨੇ ਪੁੱਛਿਆ ਤਾਂ ਉਸਨੇ ਦੱਸਿਆ ਕਿ ਦੇਵ ਤੇ ਰੇਸ਼ਮਾ ਨੂੰ ਮਿਲਣਾ ਸੀ ਉਸਨੇ। ਜ਼ਿਆਦਾ ਉਸਨੇ ਤਾਂ ਨਾ ਦੱਸਿਆ ਕਿਉਂਕਿ ਉਹ ਖੁਦ ਹਲੇ ਸਾਫ਼-ਸਾਫ਼ ਨਹੀਂ ਪਤਾ ਸੀ। ਡੋਰਾ ਨੂੰ ਆਪਣੇ ਅੱਬਾ ਦਾ ਡਰ ਵੀ ਸਤਾ ਰਿਹਾ ਸੀ। ਉਧਰ ਦੁਰਗਾ ਪਾਰਟੀ ਮੌਕੇ ਕਿਸੇ ਨਾਲ ਰਾਣਾ ਪ੍ਰਤਾਪ ਨੂੰ ਅਗਵਾ ਕਰਨ ਦੀ ਪਲੈਨਿੰਗ ਕਰ ਰਹੀ ਸੀ, ਕਿਉਂਕਿ ਉਸ ਨੂੰ ਪਤਾ ਸੀ ਜ਼ਰੂਰ ਕੁਝ ਹੋਵੇਗਾ ਤੇ ਉਹ ਆਪਣੇ ਹੱਥ ਕਿਸੇ ਵੀ ਹਾਲਤ ਵਿੱਚ ਖਾਲੀ ਨਹੀਂ ਹੋਣ ਦੇਵੇਗੀ। ਆਪਣੇ ਘਰ ਪਹੁੰਚਣ ਤੋਂ ਪਹਿਲਾਂ ਉਸਨੇ ਆਪਣੀ ਹਵੇਲੀ ਵਿੱਚ ਰੱਖੇ ਨਵੇਂ ਬੰਦਿਆਂ ਨੂੰ ਖਬਰ ਕਰ ਦਿੱਤੀ। ਰਾਤ ਹੋਣ ਤੱਕ ਪਾਰਟੀ ਦੇ ਰੰਗ ਢੰਗ ਦੇਖ ਖੁਸ਼ ਹੋ ਕੇ ਉਹ ਆਪਣੇ ਕੱਪੜੇ ਬਦਲ ਕੇ ਝੂਲੇ ਲੈ ਕੇ ਵਾਪਸ ਹਵੇਲੀ ਪਹੁੰਚੀ ਤਾਂ ਦੇਖਿਆ ਕਿ ਕੰਵਰ ਪ੍ਰਤਾਪ ਬਾਹਰ ਗਾਰਡਨ ਵਿੱਚ ਬੈਠਾ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਕੁੰਵਰ ਨੇ ਉਸ ਨੂੰ ਆਉਂਦਿਆਂ ਹੀ ਕਿਹਾ, ਦੁਰਗਾ, ਇੰਨੀ ਦੇਰ ਹੋ ਗਈ। ਦੁਰਗਾ ਨੇ ਕਿਹਾ, ਬਾਜ਼ਾਰਾਂ ਵਿੱਚ ਭੀੜ ਜ਼ਿਆਦਾ ਸੀ ਤਾਂ ਕਰਕੇ ਕੁਵੇਲਾ ਹੋ ਗਿਆ। ਤਾਂ ਤੁਹਾਡੀ ਸਿਹਤ ਕਿਵੇਂ ਹੈ ਹੁਣ? ਕੰਵਰ ਪ੍ਰਤਾਪ ਨੇ ਕਿਹਾ, ਜ਼ਿਆਦਾ ਠੀਕ ਨਹੀਂ, ਇਸੇ ਲਈ ਬਾਹਰ ਬੈਠਾ ਸੀ, ਅੰਦਰ ਬਿਲਕੁਲ ਵੀ ਠੀਕ ਨਹੀਂ ਲੱਗਦਾ। ਦੁਰਗਾ ਨੇ ਸੋਚਿਆ, ਇਸ ਨੇ ਰਾਣਾ ਪ੍ਰਤਾਪ ਨੂੰ ਕੋਈ ਖਬਰ ਹੀ ਨਹੀਂ ਦਿੱਤੀ, ਹੋ ਸਕਦਾ ਇਸ ਨੂੰ ਪਤਾ ਹੀ ਨਾ ਲੱਗਿਆ ਹੋਵੇ। ਉਹ ਕੰਵਰ ਪ੍ਰਤਾਪ ਨੂੰ ਉੱਥੇ ਹੀ ਆਰਾਮ ਕਰਨ ਦਾ ਕਹਿ ਕੇ ਅੰਦਰ ਚਲੀ ਗਈ। ਅੰਦਰ ਆ ਦੁਰਗਾ ਇੱਧਰ ਉੱਧਰ ਨਜ਼ਰ ਮਾਰਦੀ ਹੋਈ ਰਾਣਾ ਪ੍ਰਤਾਪ ਨੂੰ ਲੱਭਣ ਲੱਗੀ। ਸਾਰੇ ਪਾਸੇ ਨਿਗਾਹ ਮਾਰ ਉਹ ਰਾਣਾ ਪ੍ਰਤਾਪ ਦੇ ਕਮਰੇ ਵਿੱਚ ਗਈ, ਉਹ ਉੱਥੇ ਨਹੀਂ ਸਨ। ਫਿਰ ਉਹ ਉਸ ਨੂੰ ਹੌਲੀ-ਹੌਲੀ ਉੱਪਰ ਤੱਕ ਵੇਖ ਕੇ ਆਈ। ਉਸ ਨੂੰ ਕਿਤੇ ਵੀ ਨਾ ਮਿਲੇ ਤਾਂ ਅੰਦਰੋਂ ਅੰਦਰੀ ਖੁਸ਼ ਹੋਣ ਲੱਗੀ। ਉਸਨੇ ਦੋ ਚਾਰ ਜਣਿਆਂ ਨੂੰ ਉਸ ਦੇ ਬਾਰੇ ਪੁੱਛਿਆ, ਪਤਾ ਲੱਗਿਆ ਕਿ ਉਹਨਾਂ ਨੇ ਨਹੀਂ ਦੇਖਿਆ। ਦੁਰਗਾ ਆਪਣੇ ਕਮਰੇ ਵਿੱਚ ਆ ਕੇ ਬਹੁਤ ਖੁਸ਼ ਹੋਈ ਤੇ ਸੋਚਣ ਲੱਗੀ, ਉਸ ਦੇ ਆਦਮੀਆਂ ਨੇ ਇੰਨੀ ਸਫਾਈ ਨਾਲ ਰਾਣਾ ਪ੍ਰਤਾਪ ਨੂੰ ਅਗਵਾ ਕੀਤਾ ਕਿ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ। ਕਿੰਨਾ ਸਮਾਂ ਉਹ ਆਪਣੇ ਆਪ ਨਾਲ ਗੱਲਾਂ ਕਰਦੀ ਖੁਸ਼ ਹੋ ਰਹੀ ਸੀ। ਆਪਣੀ ਹੀ ਖੁਸ਼ੀ ਵਿੱਚ ਉਹ ਇੱਕ ਪੈਗ ਹੋਰ ਲਗਾ ਕੇ ਉੱਥੇ ਸੌਂ ਗਈ। ਡੋਰਾ ਵੀ ਘਰ ਪਹੁੰਚ ਚੁੱਕੀ ਸੀ। ਹਨੇਰਾ ਹੋ ਚੁੱਕਿਆ ਸੀ। ਸਾਰੇ ਕਾਫਲੇ ਵਾਲੇ ਆਪੋ ਆਪਣੇ ਟਿਕਾਣਿਆਂ ਤੇ ਬੈਠੇ ਅੱਗ ਵਾਲ ਖਾਣਾ ਅੱਗ ਬਾਲ ਕੇ ਖਾਣਾ ਬਣਾ ਰਹੇ ਸੀਗੇ। ਕੁਝ ਬਜ਼ੁਰਗ ਬੈਠੇ ਹੁੱਕਾ ਪੀ ਰਹੇ ਸੀ ਤੇ ਕੁਝ ਲੋਹਾ ਕੁੱਟ-ਕੁੱਟ ਕੇ ਹਲੇ ਵੀ ਆਪਣਾ ਕੰਮ ਕਰ ਰਹੇ ਸੀ। ਗੱਡੀ ਵੇਖ ਸਾਰਿਆਂ ਦਾ ਧਿਆਨ ਗੱਡੀ ਵੱਲ ਹੋ ਗਿਆ। ਕੁਝ ਕੁ ਬੱਚਿਆਂ ਨੇ ਡੋਰਾ ਨੂੰ ਦੇਖਿਆ ਤਾਂ ਰੌਲਾ ਪਾਉਣ ਲੱਗ ਗਏ। ਉਹ ਹੌਲੀ-ਹੌਲੀ ਗੱਡੀ 'ਚੋਂ ਬਾਹਰ ਉਤਰੀ। ਉਸਦੇ ਮਨ ਵਿੱਚ ਡਰ ਜੋ ਸੀ ਆਪਣੇ ਆਪ ਕੰਮ ਛੱਡ ਉਸ ਨੂੰ ਭੱਜ-ਭੱਜ ਮਿਲਣ ਲੱਗੇ। ਡੋਰਾ ਵੀ ਹੈਰਾਨ ਸੀ। ਉਹਨਾਂ ਨੂੰ ਇੱਕ ਮੰਜੇ ਤੇ ਬਿਠਾ ਸਾਰੇ ਉਸਦੇ ਆਲੇ-ਦੁਆਲੇ ਬੈਠ ਹਾਲ-ਚਾਲ ਪੁੱਛਣ ਲੱਗੇ। ਔਰਤਾਂ ਨੇ ਖਾਣਾ ਪਰੋਸਣਾ ਸ਼ੁਰੂ ਕੀਤਾ। ਡੋਰਾ ਨੇ ਆਪਣੀ ਮਾਂ ਤੇ ਅੱਬਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਸਵੇਰੇ ਆ ਜਾਣਗੇ, ਲਾਗੇ ਪਿੰਡ ਕਿਸੇ ਦੇ ਜ਼ਰੂਰੀ ਸਮਾਨ ਬਣਾਉਣ ਗਏ ਹਨ। ਉਹਨਾਂ ਨੇ ਹੀ ਦੱਸਿਆ ਕਿ ਇੱਕ ਦਿਨ ਡੋਰਾ ਨੇ ਆਉਣਾ, ਉਸ ਦਾ ਖਿਆਲ ਰੱਖਣਾ। ਡੋਰਾ ਵੀ ਸੋਚਣ ਲੱਗੀ ਕਿ ਉਹਨਾਂ ਨੂੰ ਕਿੰਜ ਪਤਾ ਲੱਗਿਆ ਉਸ ਦੇ ਆਉਣ ਦਾ। ਇੰਨੇ ਉਸ ਦੇ ਮੂਹਰੇ ਖਾਣਾ ਲਿਆ ਰੱਖਿਆ ਗਿਆ। ਉਹ ਭੁੱਖੇ ਵੀ ਸਨ ਤੇ ਪਹਿਲਾਂ ਖਾਣਾ ਖਾਣ ਹੀ ਬੈਠ ਗਏ। ਖਾਣਾ ਖਾਣ ਤੋਂ ਬਾਅਦ ਉਹਨਾਂ ਨੇ ਅੰਮਾ ਤੇ ਡਰਾਈਵਰ ਨੂੰ ਇੱਕ ਮੰਜਾ ਦੇ ਦਿੱਤਾ, ਇੱਕ ਇੱਕ ਮੰਜਾ ਦੇ ਦਿੱਤਾ ਤੇ ਸਫ਼ਰ ਕਰ ਉਹਨਾਂ ਨੂੰ ਸੌਣਾ ਹੀ ਠੀਕ ਲੱਗਿਆ। ਪਰ ਡੋਰਾ ਕੁਝ ਸਮੇਂ ਆਪਣੇ ਕਬੀਲੇ ਨਾਲ ਬਿਤਾਉਣ ਲੱਗੀ। ਉਹਨਾਂ ਨਾਲ ਗੱਲਾਂ ਕਰਦੀ ਖੁਸ਼ ਹੋ ਰਹੀ ਸੀ।
ਉਸਨੇ ਸੋਚਿਆ ਕਿ ਕਿੰਨਾ ਸਮਾਂ ਹੋ ਗਿਆ ਮੁਸਕਰਾਇਆਂ, ਅੱਜ ਜਾ ਕੇ ਉਸ ਨੂੰ ਮੌਕਾ ਮਿਲਿਆ। ਹਵੇਲੀ ਦਾ ਵੀ ਖਿਆਲ ਸੀ ਕਿ ਸਭ ਠੀਕ ਰਹੇ। ਥੱਕ ਹਾਰ ਕੇ ਉਹ ਵੀ ਇੱਕ ਝੁੱਗੀ ਵਿੱਚ ਜਾ ਕੇ ਛੋਟੀਆਂ-ਛੋਟੀਆਂ ਕੁੜੀਆਂ ਨਾਲ ਹੇਠਾਂ ਪੈ ਕੇ ਲੇਟ ਗਈ। ਉੱਪਰੋਂ ਝੁੱਗੀ ਦੀ ਛੱਤ ਥੋੜ੍ਹੀ ਜਿਹੀ ਫਟੀ ਹੋਈ ਸੀ, ਜਿਸ ਵਿੱਚੋਂ ਚਮਕਦਾ ਚੰਨ ਸਾਫ਼ ਦਿਖਾਈ ਦੇ ਰਿਹਾ ਸੀ। ਉਹ ਚੰਨ ਵੱਲ ਵੇਖਦੀ ਆਪਣੀ ਮਾਂ, ਅੱਬਾ ਤੇ ਕਦੇ ਰੇਸ਼ਮਾ ਬਾਰੇ ਸੋਚਦੀ-ਸੋਚਦੀ ਸੌਂ ਗਈ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।